ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਅੱਜ ਚੈਨਲ ਦੀ ਜਿਹੜੀ ਸ਼ੁਰੂਆਤ ਹੈ ਉਹ ਮੈਂ ਕਰ ਰਿਹਾ। ਤੇ ਅੱਜ ਨਾ ਕੀ ਹੋਇਆ ਕਿ ਅਲਾਰਮ ਤਾਂ ਵੱਜਿਆ ਸਾਢੇ ਪੰਜ ਵਜੇ ਦਾ, ਪਰ ਅਸੀਂ ਮੈਂ ਫੇਰ ਸੌਂ ਗਿਆ ਤੇ ਸਾਰੇ ਥੋੜ੍ਹਾ ਲੇਟ ਸੁੱਤੇ ਸੀਗੇ ਤੇ ਕਰਦੇ ਕਰਾਉਂਦੇ ਜੀ ਸਾਢੇ ਛੇ ਹੋ ਗਏ। ਸਾਢੇ ਛੇ ਵਜੇ ਉੱਠੇ ਨਾ ਮੈਂ ਸੈਰ ਕਰਨ ਗਿਆ ਫਿਰ ਉਹ ਤੋਂ ਬਾਅਦ, ਤੇ ਦਮਨ ਨੂੰ ਵੀ ਫਟਾਫਟ ਭੇਜਿਆ। ਤੇ ਬਾਹਰ ਜਾ ਕੇ ਜਦੋਂ ਥੋੜ੍ਹਾ ਜਿਹਾ ਦੇਖਿਆ ਨਾ, ਤਾਂ ਜਿਹੜਾ ਮੌਸਮ ਸੀ ਨਾ ਉਹ ਬਹੁਤ ਹੀ ਜ਼ਿਆਦਾ ਔਸਮ ਹੋਇਆ ਪਿਆ, ਇੱਕਦਮ ਕੂਲਿੰਗ। ਮੈਂ ਕਹਿੰਦਾ ਏਸੀ ਨੂੰ ਫੀਲ ਕਰ ਰੱਖਿਆ। ਤੇ ਇੱਥੇ ਸਾਡੇ
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਟਾਈਮ ਸਵੇਰ ਦਾ ਸਾਢੇ ਸੱਤ ਹੋ ਗਏ, ਦਮਨ ਸਕੂਲ ਚਲੀ ਗਈ ਹੈ।
ਤੇ ਇਹ ਇੰਜੋਏ ਕਰ ਰਹੇ ਨੇ ਮੌਸਮ ਦਾ।
ਮਸਾਂ ਦਾ ਮੌਸਮ ਠੰਡਾ ਹੋਇਆ, ਸਾਰਾ ਦਿਨ ਅੰਦਰ ਬਹਿ ਬਹਿ ਕੇ, ਏਸੀ ਥੱਲੇ ਬਹਿ ਬਹਿ ਕੇ ਮਨ ਅੱਕਿਆ ਪਿਆ।
ਹਾਲੇ ਅੰਦਰ ਗਰਮੀ ਲੱਗਦੀ ਹੈ, ਬਾਹਰ ਠੰਡੀ ਲੱਗਦੀ ਹੈ, ਬਹੁਤ ਅੱਛੀ ਕੂਲਿੰਗ ਹੈ।
ਹੂੰ, ਬਾਹਰ ਠੰਡਾ। ਸਾਡੇ ਮੀਂਹ ਪਿਆ, ਮੈਨੂੰ ਲੱਗਦਾ ਸਵੇਰੇ ਚਾਰ ਕੁ ਵਜੇ ਮੀਂਹ ਪਿਆ ਤੇ ਉਹਦੇ ਕਰਕੇ ਠੰਡਾ।
ਹਾਂ,
ਪਰ ਹੁਣ
ਮੇਰੇ ਖਿਆਲ ਜਦੋਂ ਆਪਾਂ ਛੇ ਵੱਜ ਰਹੇ ਸੀ ਨਾ, ਜਦੋਂ ਮੈਂ ਜਾਣਾ ਸੀਗਾ ਵਾਕਿੰਗ ਕਰਨ ਵਾਸਤੇ, ਉਦੋਂ ਉਦੋਂ ਮੀਂਹ ਪੈ ਰਿਹਾ ਸੀਗਾ।
ਬਸ ਅਵਤਾਰ ਨੂੰ ਨਾ ਮੈਂ ਸੁੱਤੇ ਸੁੱਤਿਆਂ ਨੂੰ ਪਤਾ ਲੱਗ ਗਿਆ ਕਿ ਬਾਹਰ ਮੀਂਹ ਪੈਣਾ ਤੇ ਅੱਜ ਮੈਂ ਸੈਰ ਕਰਨ ਨਹੀਂ ਜਾਣਾ।
ਨਹੀਂ ਯਾਰ, ਨੀਂਦ ਨਹੀਂ ਆਇਆ, ਉੱਠੀ ਯਾਰ ਸਾਰਾ ਦਿਨ ਹੈਂ,
ਅੱਖ ਹੀ ਨਹੀਂ ਖੁੱਲੀ, ਨੀਂਦ ਹੀ ਨਹੀਂ ਉੱਠੀ, ਅੱਖ ਹੀ ਨਹੀਂ ਖੁੱਲੀ।
ਅੱਖ ਹੀ ਨਹੀਂ ਖੁੱਲੀ।
ਤੇ ਬਾਹਰ ਦਾ ਮੈਂ ਕਿਹਾ ਜਿੰਨਾ ਚਿਰ ਮੌਸਮ ਠੰਡਾ ਓਨਾ ਚਿਰ ਆਪਾਂ ਬਹਿ ਕੇ ਮੌਸਮ ਦਾ ਆਨੰਦ ਲੈਂਦੇ ਹਾਂ, ਤੇ ਬਾਅਦ ਚ ਫਿਰ ਘਰ ਦੇ ਉਹੀ ਕੰਮ ਕਾਰ ਸ਼ੁਰੂ ਹੋ ਜਾਣੇ।
ਹੂੰ
ਚਾਹ ਸੱਚ ਮੈਂ ਚਾਹ ਚੁ ਪੀ ਕੇ ਹਟੀ ਆ। ਮੈਂ ਚਾਹ ਇਹਨਾਂ ਲਈ ਬਣਾਈ ਸੀ, ਪਰ ਇਹਨਾਂ ਨੇ ਉਹ ਪਾਣੀ ਪੀ ਲਿਆ ਆਲੂ ਬੁਖਾਰੇ ਵਾਲਾ ਤੇ ਇਮਲੀ ਵਾਲਾ, ਜਿਹੜਾ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ। ਜਿਨ੍ਹਾਂ ਨੇ ਨਹੀਂ ਦੇਖਿਆ ਪਲੀਜ਼ ਜਾ ਕੇ ਵੀਡੀਓ ਦੇਖ ਲਿਓ, ਕਿਉਂਕਿ ਮੇਰੇ ਕਈ ਭੈਣ ਭਰਾਵਾਂ ਦਾ ਫੈਟੀ ਲੀਵਰ ਆ। ਤੇ ਇੱਕ ਮੇਰੀ ਭੈਣ ਨਾ ਇੱਧਰੋਂ ਹੀ ਸੰਗਰੂਰ ਤੋਂ ਹੀ ਨਾ ਪਟੋਲ, ਹਾਂ, ਤੇ ਉਹਨਾਂ ਦਾ ਵੀ ਸਪੈਸ਼ਲੀ ਫੋਨ ਆਇਆ ਸੀ ਤੇ ਉਹਨਾਂ ਨੂੰ ਮੈਂ ਦੱਸਿਆ ਸੀ, ਮੈਂ ਕਿਹਾ ਕਿ ਤੁਸੀਂ ਆਹ ਪਾਣੀ ਪੀਓ ਤੇ ਉਹਦੇ ਨਾਲ ਤੁਹਾਨੂੰ ਕਾਫੀ ਫਰਕ ਪੈ ਜਾਏਗਾ, ਤੇ ਜ਼ਰੂਰ ਪੀਓ।
ਕੰਮੋ ਮਾਜਰਾ ਤੋਂ।
ਵੀਡੀਓ ਦੇਖ ਲਿਓ ਜਾ ਕੇ, ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਕਿ ਉਹ 'ਚ ਕੀ ਕੀ ਪਾਉਣਾ, ਕੀ ਕੀ ਮਿਕਸ ਕਰਨਾ।
ਹੁਣ ਵੀਡੀਓ ਤਾਂ ਲੱਭਣੀ ਸੌਖਾ, ਆਪਾਂ ਕਿਹੜਾ ਕੋਈ ਨਾਮ ਪਾਇਆ। ਤੁਸੀਂ ਐਂ ਦੁਬਾਰਾ ਦੱਸ ਦਿਓ ਇੱਕ ਵਾਰ ਫਿਰ,
ਸਾਰਿਆਂ ਨੂੰ ਲੱਭ ਜਾਣੀ ਹੈ, ਕੋਈ ਚੱਕਰ ਨਹੀਂ। ਬਾਕੀ ਐ ਜੀ ਦੇਖੋ, ਆਪਾਂ ਇੱਕ ਕੱਚ ਦਾ ਬਾਉਲ ਲੈਣਾ ਸਭ ਤੋਂ ਪਹਿਲਾਂ, ਤੇ ਆਪਾਂ ਇੱਕ ਲੈਣਾ ਜੀ ਕੱਚ ਦਾ ਬਾਉਲ। ਕੱਚ ਦਾ ਬਾਉਲ ਹੋਵੇ, ਸਟੀਲ ਦੇ ਬਾਉਲ ਦੇ ਵਿੱਚ ਨਹੀਂ ਆਪਾਂ ਨੇ ਕਰਨਾ। ਤੇ ਇੱਕ ਚਮਚਾ ਲੈਣੀ ਆਪਾਂ ਨੇ ਇਮਲੀ, ਦੋ ਲੈਣੇ ਆਪਾਂ ਨੇ ਆਲੂ ਬੁਖਾਰੇ, ਤੇ ਇੱਕ ਅੱਧਾ ਚਮਚਾ ਲੈਣਾ ਆਪਾਂ ਨੇ ਗੁਲਕੰਦ। ਜੇ ਗੁਲਕੰਦ ਨਹੀਂ ਤਾਂ ਤੁਸੀਂ ਮਿਸ਼ਰੀ ਪਾ ਲਓ, ਠੀਕ ਹੈ। ਇਹਨਾਂ ਨੂੰ ਆਪਾਂ ਨੇ ਸਾਰੀ ਰਾਤ ਭਿਉਂ ਕੇ ਰੱਖ ਦੇਣਾ। ਸਾਰੀ ਰਾਤ ਕੱਚ ਦੇ ਬਾਉਲ 'ਚ ਭਿਉਂ ਕੇ, ਫਰਿੱਜ 'ਚ ਨਹੀਂ ਰੱਖਣਾ, ਤੁਸੀਂ ਅੰਦਰ ਜਿੱਥੇ ਤੁਹਾਡੇ ਠੰਡਾ ਜਾਂ ਏਸੀ ਥੱਲੇ ਰੱਖ ਲਓ, ਚਾਹੇ ਤੁਸੀਂ ਪੱਖੇ ਨੀਚੇ ਰੱਖ ਲਓ, ਠੀਕ ਹੈ। ਉਹਨੂੰ ਰਾਤ ਨੂੰ ਵਿੱਚੇ ਭਿੱਜੀ ਰਹਿਣ ਦੇਣਾ, ਫਰਿੱਜ 'ਚ ਨਹੀਂ ਰੱਖਣਾ। ਤੇ ਸਵੇਰੇ ਉੱਠ ਕੇ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਆਲੂ ਬੁਖਾਰਿਆਂ ਦੇ ਉੱਪਰ ਜਿਹੜਾ ਸਾਰਾ ਉਹ ਲੱਥ ਜਾਏਗਾ, ਉਹ ਮੈਸ਼ ਕਰ ਲੈਣਾ ਇਮਲੀ ਨੂੰ ਵੀ, ਆਲੂ ਬੁਖਾਰੇ ਨੂੰ ਵੀ, ਹੈ ਨਾ।
ਵਿੱਚ ਘੁਲ ਜੂਗਾ ਸਾਰਾ।
ਹਾਂ, ਬਸ ਉਹਨੂੰ ਮੈਸ਼ ਕਰਕੇ ਪੂਣੀ ਨਾਲ ਪੁਣ ਕੇ ਤੇ ਕੱਚ ਦੇ ਗਲਾਸ ਦੇ ਵਿੱਚ ਹੀ ਪੀਣਾ, ਠੀਕ ਹੈ ਜੀ। ਉਹਦੇ ਨਾਲ ਫੈਟੀ ਲੀਵਰ ਬਹੁਤ ਜਲਦੀ ਠੀਕ ਹੁੰਦਾ। ਪਲੀਜ਼ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਵੀ ਕਮੈਂਟ ਕਰਕੇ ਦੱਸਿਓ।
ਤੇ ਮੈਂ ਵੀ ਤੁਹਾਨੂੰ ਦੱਸਦਾ ਕਿ ਮੈਂ ਵੀ ਇਸ ਚੀਜ਼ ਦਾ ਗਵਾਹ ਆ ਕਿ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ।
ਹੂੰ
ਤੇ ਮੈਂ ਇੱਕ ਰੋਟੀ ਖਾ ਲੈਂਦਾ ਸੀ ਨਾ, ਮੇਰਾ ਢਿੱਡ ਫੁੱਲ ਕੇ ਉਹ ਚਲੇ ਜਾਂਦਾ ਸੀਗਾ। ਤੇ ਹੁਣ ਹੁਣ ਸਭ ਕੁਝ ਸਹੀ ਹੈ। ਹੁਣ ਮੈਂ ਚਾਰ ਚਾਰ ਪੰਜ ਪੰਜ ਰੋਟੀਆਂ ਖਾ ਜਾਂਦਾ,
ਨਹੀਂ, ਚਾਰ ਪੰਜ ਤਾਂ ਨਹੀਂ ਖਾਂਦੇ, ਤਿੰਨ ਹੀ ਖਾਂਦੇ ਨੇ।
ਤਿੰਨ ਰੋਟੀਆਂ ਖਾਣਾ, ਕਿਉਂਕਿ ਜ਼ਿਆਦਾ ਹੈਵੀ ਨਹੀਂ ਖਾਣਾ ਆਪਾਂ ਨੇ।
ਹਾਂ,
ਮਤਲਬ ਕਿ ਕੈਪੈਸਿਟੀ ਹੈਗੀ ਆ, ਪਹਿਲਾਂ ਭੁੱਖ ਨਹੀਂ ਲੱਗਦੀ ਹੁੰਦੀ ਸੀਗੀ।
ਇੱਕ ਉਹ ਜਿਹੜੀ ਵੀਡੀਓ
ਇੱਕ ਰੋਟੀ ਖਾਣ ਤੋਂ ਬਾਅਦ ਹੀ ਐਂ ਲੱਗਦਾ ਸੀ ਬਸ ਭੁੱਖ ਮਰ ਗਈ ਜਾਂ ਢਿੱਡ ਫੁੱਲ ਗਿਆ। ਇਹ ਕਹਿੰਦੇ ਵੀ ਤੁਸੀਂ ਇੰਨਾ ਖਾਂਦੇ ਹੋ, ਤੁਸੀਂ ਇਹ ਖਾ ਲਿਆ, ਉਹ ਖਾ ਲਿਆ, ਲੇਕਿਨ ਉਹ ਥੋੜ੍ਹਾ ਜਿਹਾ ਖਾ ਲਓ ਤਾਂ ਫੈਟੀ ਲੀਵਰ ਨਾਲ ਢਿੱਡ ਨੂੰ ਐਂ ਫੁਲਾ ਕੇ
ਹੂੰ ਫਲਾਵਰ ਦੀ ਆ ਜਾਂਦੀ ਹੈ, ਫਲਾਵਰ ਦੀ ਆ ਜਾਂਦੀ ਹੈ।
ਮਤੀਰੇ ਵਰਗਾ ਕਰ ਦਿੰਦਾ।
ਜਿਹੜੀ ਆਪਾਂ ਨੇ ਵੀਡੀਓ ਪਾਈ ਸੀ ਜਿਹਦੇ 'ਚ ਅਵਤਾਰ ਚਾਹ ਮੰਗ ਰਹੀ ਸੀ, ਤੇ ਮੈਂ ਉਹ ਵੀਡੀਓ ਦੇ ਵਿੱਚ ਬੋਲ ਵੀ ਰਹੀ ਸੀ, ਮੈਂ ਕਿਹਾ ਤੁਹਾਡੇ ਭੈਣ ਭਰਾ ਬੜੇ ਉੱਠ ਜਾਣੇ ਕਿ ਅਵਤਾਰ ਨੂੰ ਚਾਹ ਬਣਾ ਕੇ ਦਿਓ, ਤੇ ਵਾਕਈ ਸਾਰਿਆਂ ਦੇ ਕਮੈਂਟ ਆਏ ਸੀ ਕਿ ਭਾਜੀ ਨੂੰ ਚਾਹ ਦਿਓ, ਭਾਜੀ ਨੂੰ ਚਾਹ ਦਿਓ। ਤੇ ਪਹਿਲੀ ਗੱਲ ਤੇ ਸਭ ਦਾ ਬਹੁਤ ਬਹੁਤ thank you ਕਿ ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ, ਇੰਨੀ ਸਪੋਰਟ ਕਰ ਰਹੇ ਹੋ ਸਾਨੂੰ, ਤੇ ਬਹੁਤ ਬਹੁਤ thank you, ਇੰਨਾ ਵਲੌਗਾਂ ਨੂੰ ਪਿਆਰ ਦੇ ਰਹੇ ਹੋ। ਤੁਸੀਂ ਆਪ ਹੀ ਦੇਖ ਰਹੇ ਹੋ ਕਿ ਵਲੌਗਾਂ ਨੂੰ ਕਿੰਨਾ ਪਿਆਰ ਮਿਲ ਰਿਹਾ। ਤੇ ਹੁਣ ਕਰਨਾ ਜੀ ਆਪਾਂ ਨੇ ਘਰ ਦੇ ਕੰਮ ਕਾਰ। ਮੈਨੂੰ ਐ ਥੋੜਾ ਚਿਰ ਬਾਹਰ ਦੇ ਮੌਸਮ ਦਾ ਹੋਰ ਆਨੰਦ ਲੈ ਲਈਏ, ਫਿਰ ਆਪਾਂ ਨੇ ਅੰਦਰ ਜਾਣੇ, ਝਾੜੂ ਪੋਚਾ, ਰੋਟੀਆਂ, ਲਟਰਮ ਪਟਰਮ, ਇਹਨਾਂ ਨੇ ਜਾਣਾ ਆਫਿਸ ਤੇ ਆਪਾਂ ਨੇ ਕਰਨੇ ਕੰਮ ਕਾਰ। ਮਾਰਨਿੰਗ ਵਲੌਗ ਸ਼ੁਰੂ ਕੀਤਾ ਸੀ ਅਸੀਂ, ਤੇ ਅੱਜ ਤੁਹਾਡੇ ਲਈ ਸਪੈਸ਼ਲ ਸਰਪ੍ਰਾਈਜ਼ ਆ ਬਹੁਤ ਸਾਰੇ ਆਪਣੇ ਫੈਮਿਲੀ ਮੈਂਬਰ ਲਈ, ਕਿਉਂਕਿ ਅਸੀਂ ਦੱਸਿਆ ਨਹੀਂ ਵੀਡੀਓ ਦੇ ਵਿੱਚ। ਤੁਹਾਨੂੰ ਪਤਾ ਕਿ ਜਿਵੇਂ ਆਪਣਾ ਜੀ ਪੰਜਾਬੀ ਪਹਿਰਾਵਾ ਚੈਨਲ ਹੈ ਬੁਟੀਕ ਵਾਲਾ, ਤੇ ਬੁਟੀਕ ਵਾਸਤੇ ਅਸੀਂ ਅੱਜ ਲੈ ਕੇ ਆਏ ਹਾਂ ਬਹੁਤ ਹੀ ਸਪੈਸ਼ਲ ਚੀਜ਼ ਜਿਹਦੀ ਮੈਨੂੰ ਖਾਸ ਨੀਡ ਸੀ, ਤੇ ਕਾਫੀ ਮੇਰੀਆਂ ਭੈਣਾਂ ਨੇ ਕਮੈਂਟ ਕਰਕੇ ਵੀ ਕਿਹਾ ਸੀ ਤੇ ਪਰਸਨਲੀ ਫੋਨ ਵੀ ਆਏ ਸੀ, ਉਹ ਕਹਿੰਦੇ ਸੀ ਟੇਬਲ ਲੈ ਕੇ ਆਓ, ਤੇ ਅੱਜ ਅਸੀਂ ਲੈ ਕੇ ਆਏ ਹਾਂ ਟੇਬਲ। ਇਹ ਮੈਂ ਟੇਬਲ ਸਪੈਸ਼ਲੀ ਮੈਂ ਤੁਹਾਨੂੰ ਦੱਸਾਂ, ਇਹ ਮੈਂ ਆਪਣੀ ਹਾਈਟ ਦੇ ਅਕੋਰਡਿੰਗ ਬਣਾਇਆ, ਕਿਉਂਕਿ ਇਹਦੇ ਟੇਬਲ ਜਿਹੜਾ ਸੀ ਨਾ ਪਹਿਲਾਂ ਅਸੀਂ ਦੇਖ ਕੇ ਪਤਾ ਨੀ ਗਲੇ ਨੂੰ ਕੀ ਹੋਇਆ, ਪਹਿਲਾਂ ਜਿਹੜਾ ਟੇਬਲ ਦੇਖਿਆ ਸੀ ਨਾ ਉੱਥੇ ਮੈਨੂੰ ਐਵੇਂ ਕਰਕੇ ਝੁਕਣਾ ਪੈਂਦਾ ਸੀ। ਮੈਂ ਫਿਰ ਸੋਚਿਆ ਕਿ ਨਹੀਂ, ਐਵੇਂ ਜਿਵੇਂ ਆਪਾਂ ਹੁਣ ਸੂਟਾਂ ਦੀ ਵੀਡੀਓ ਸ਼ੂਟ ਕਰਨੀ ਹੈ, ਠੀਕ ਹੈ, ਇਹ ਤੇ ਐ ਮੈਂ ਸਿੱਧੀ ਖੜੀ ਆ ਤੇ ਐ ਕੰਫਰਟਲੀ, ਮਤਲਬ ਮੇਰੀ ਆਪਣੀ ਹਾਈਟ ਦੇ ਅਕੋਰਡਿੰਗ ਮੈਂ ਟੇਬਲ ਨਾ ਜਿਹਨੂੰ ਕਹਿ ਦਿੰਦੇ ਨਾ, ਮਤਲਬ ਉਹਨਾਂ ਨੂੰ ਕਿਹਾ ਕਿ ਮੇਰੀ ਹਾਈਟ ਦੇ ਅਕੋਰਡਿੰਗ ਛੱਤੀ ਤੀਹ ਹੈ ਨਾ, ਛੱਤੀ, ਹਾਂ ਛੱਤੀ ਇੰਚ ਬਣਵਾਇਆ, ਹਾਂ ਇੰਨੀ ਹਾਈਟ ਹੈ।
ਛੱਤੀ ਛੱਤੀ ਇੰਚ ਹੈ ਇਹ, ਇਹਦੀ ਹਾਈਟ ਹੈ ਜੀ।
ਤੇ ਹੁਣ ਆਪਾਂ ਤੁਹਾਨੂੰ ਸੂਟਾਂ ਦੀਆਂ ਵੀਡੀਓ ਸਾਡੇ ਟੇਬਲ ਤੇ ਮਿਲਿਆ ਕਰਨਗੀਆਂ। ਪਹਿਲਾਂ ਮੈਂ ਬਹਿ ਕੇ ਬਣਾਉਂਦੀ ਸੀ, ਹਾਂ, ਤੇ ਇਹ ਮੈਂ ਤੁਹਾਨੂੰ ਦਿਖਾ ਦਾਂ, ਇਹਦੇ ਅੰਦਰ ਕਾਊਂਟਰ ਬਣਿਆ ਹੋਇਆ, ਇਹਨੂੰ ਪ੍ਰੈਸ ਟੇਬਲ ਵੀ ਕਹਿ ਦਿੰਦੇ ਨੇ, ਠੀਕ ਹੈ।
ਇੱਕ ਮਿੰਟ ਸਾਈਡ ਤੇ ਹੋਣਾ। ਤੇ ਆਹ ਸਾਹਮਣੇ
ਇਹ ਕਾਊਂਟਰ ਹੈ, ਬਹੁਤ ਹੀ ਖੁੱਲ੍ਹਾ ਡੁੱਲਾ, ਬੜਾ ਵਧੀਆ ਹੈ। ਤੇ ਇਹ ਆ ਗਿਆ ਓਪਨ ਡਰਾਅਰ ਬਣਿਆ ਉੱਪਰ, ਤੇ ਲੌਕ ਵੀ ਲੱਗਦਾ। ਤੇ ਇਹ ਜਿਹੜੇ ਆਪਾਂ ਹੈਂਡਲ ਲਵਾਏ, ਮੈਂ ਪਰਸਨਲੀ ਉਹਨਾਂ ਨੂੰ ਕਹਿ ਕੇ ਲਵਾਏ, ਮੈਂ ਕਿਹਾ ਥੋੜ੍ਹੇ ਜਿਹੇ ਮਜ਼ਬੂਤ ਲਵਾਇਓ, ਸਾਡੇ ਘਰ ਬੰਦੇ ਬੜੇ ਮਜ਼ਬੂਤ ਮਜ਼ਬੂਤ ਰਹਿੰਦੇ ਨੇ।
ਇਹ ਛੱਤੀ ਇੰਚ ਜਿਹੜੀ ਆ ਉਹ ਉੱਚੀ ਹੈ, ਇਹ ਹਾਈਟ ਹੈ ਇਹਦੀ, ਤੇ ਪੰਜ ਫੁੱਟ ਇਹ ਇਹਦੋਂ ਲੰਬਾਈ ਹੈ ਇੱਧਰੋਂ, ਇਹਦੋਂ ਚੌੜਾਈ ਜਿਹੜੀ ਆ ਉਹ ਢਾਈ ਫੁੱਟ ਹੈ।
ਕਹਿਣ ਦਾ ਮਤਲਬ ਇਹ ਮੋਟਾ ਮੋਟਾ ਕਿ ਜਿੱਡੇ ਜਿੱਡੇ ਅਸੀਂ ਆ ਤੇ ਓਡਾ ਹੀ ਸਾਡਾ ਟੇਬਲ ਹੈ, ਬਸ ਤੁਸੀਂ ਸਮਝ ਗਏ ਹੋਣੇ ਹੋ ਹਨਾ।
ਜੀ ਹਾਂ,
ਤੇ ਤੇ ਇੱਕ ਆ ਇੱਕ ਆ ਬਾਕਸ ਹੈ, ਤੇ ਆ ਇਹਦੇ ਚਾਰ ਬਾਕਸ ਨੇ, ਠੀਕ ਹੈ ਜੀ। ਤੇ ਆਪਣੇ ਆਪ ਹੀ ਬੰਦ ਹੁੰਦੇ ਨੇ।
ਤੇ ਰੁੜਦਾ ਵੀ ਹੈ ਇੱਦਾਂ।
ਹਾਂ, ਟਾਇਰ ਲੱਗੇ ਹੋਏ ਨੇ ਪੂਰੇ।
ਓ
ਤੇ ਜਲਦੀ ਤੁਹਾਨੂੰ ਇੱਥੇ ਵੀਡੀਓ ਸ਼ੂਟ ਹੁਣ ਨੈਕਸਟ ਜਿਹੜੀ ਵੀਡੀਓ ਆਊਗੀ ਆਪਣੀ ਪੰਜਾਬੀ ਪਹਿਰਾਵਾ ਤੇ ਤੇ ਬਾਸੀ ਫੈਮਿਲੀ ਚੈਨਲ ਤੇ, ਉਹ ਇਸ ਟੇਬਲ ਤੇ ਆਏਗੀ।
ਮੈਨੂੰ ਇੱਥੇ ਰੱਖ ਕੇ ਨਾ ਇੱਥੇ ਲੰਮੇ ਪੈ ਜਾਊਂਗੀ, ਧੱਕਾ ਮਾਰ ਦਿਆ ਕਰਿਓ।
ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਕਈ ਵਾਰ ਉਹ ਫਾਈਂਡ ਆਊਟ ਨਹੀਂ ਹੁੰਦਾ। ਵੈਸੇ ਤਾਂ ਪੰਜਾਬੀ ਪਹਿਰਾਵਾ ਪਾਉਂਗੇ, ਅੱਜ ਕੱਲ੍ਹ ਥੋੜ੍ਹਾ ਥੋੜ੍ਹਾ ਸ਼ੋਅ ਕਰਨ ਲੱਗ ਪਿਆ।
ਹਾਂ,
ਜੇ ਨਹੀਂ ਸ਼ੋਅ ਕਰਦਾ, ਐਟ the rate ਪੰਜਾਬੀ ਪਹਿਰਾਵਾ ਅਠੱਤਰ ਤੇਈ ਐਟ the rate ਜਦੋਂ ਪਾਉਂਗੇ, ਪੰਜਾਬੀ ਪਹਿਰਾਵਾ ਅਠੱਤਰ ਤੇਈ ਪਾਉਂਗੇ ਨਾ, ਤਾਂ ਤੁਹਾਨੂੰ ਪਹਿਲੇ ਨੰਬਰ ਤੇ ਸਰਚ ਹੋ ਜਾਊਗਾ।
ਸੱਚ ਇਹ ਬੰਦਾ ਆਪਾਂ ਨੇ ਰੱਖਿਆ
ਬਰਾਊਨ ਕਲਰ ਦਾ ਲੋਗੋ ਹੈ, ਪੰਜਾਬੀ ਪਹਿਰਾਵਾ ਫਰੋਮ ਬਾਸੀ ਫੈਮਿਲੀ ਵਿੱਚ ਲਿਖਿਆ ਹੋਇਆ ਹੈ। ਧਿਆਨ ਨਾਲ ਦੇਖ ਕੇ ਸਬਸਕ੍ਰਾਈਬ ਕਰਿਓ।
ਇਹ ਪ੍ਰਮੋਸ਼ਨ ਕਰਨ ਨੂੰ, ਇਹ ਬੰਦਾ ਹੀ ਸਪੈਸ਼ਲੀ ਬੁਲਾਇਆ ਹੋਇਆ ਇਹ ਪ੍ਰਮੋਸ਼ਨ ਕਰਨ ਵਾਸਤੇ ਮੇਰੇ ਚੈਨਲ ਦੀ। ਤੇ thank you, thank you. ਤੁਸੀਂ ਟੇਬਲ ਲਿਆ ਕੇ ਦਿੱਤਾ, ਇਹਨਾਂ ਨੇ ਲਿਆ ਕੇ ਦਿੱਤਾ। ਇਹ ਕਹਿੰਦੇ ਸੀ ਕਿ ਤੂੰ ਬਹਿ ਕੇ ਵੀਡੀਓ ਬਣਾਉਣੀ ਹੈ, ਉਹ ਓਨੀ ਵੀਡੀਓ ਮਤਲਬ ਉਹਨਾਂ ਪ੍ਰੋਪਰ ਸੂਟ ਨਹੀਂ ਦਿਖਾਇਆ ਜਾਂਦਾ, ਤੇ ਇਹਦੇ ਤੇ ਆਪਾਂ ਐਨ ਵਧੀਆ ਤੁਹਾਨੂੰ ਪੂਰਾ ਹੁਣ ਕੋਸ਼ਿਸ਼ ਕਰਾਂਗੇ ਪੂਰਾ ਸੂਟ ਐਨ ਕਲੀਅਰ ਦਿਖਿਆ ਕਰੇਗਾ, ਹਨਾ, ਵਿਛਾ ਕੇ ਪੂਰਾ ਐਨ ਦੁਪੱਟਾ ਕੀ ਸਾਰਾ।
ਵਿਛਾ ਕੇ।
ਤੇ ਹੁਣੇ ਹੀ ਆਇਆ। ਤੇ ਸਭ ਤੋਂ ਔਖਾ ਕੰਮ ਇਹਦਾ ਪੌੜੀਆਂ ਤੋਂ ਚੜਾਉਣਾ ਬੜਾ ਔਖਾ ਚੜਿਆ ਸੱਚੀ, ਵਿਚਾਰੇ ਚਾਰ ਬੰਦਿਆਂ ਨੇ ਚੜਾਇਆ, ਇਹਦਾ weight ਬਹੁਤ ਜ਼ਿਆਦਾ,
ਤੇ ਜਿਹੜਾ ਬੰਦਾ ਲੈ ਕੇ ਆਇਆ ਸੀਗਾ ਉਹ ਮੇਨ ਉਹਦਾ ਉਹ ਸੀਗਾ, ਕਿਉਂਕਿ ਉਹਨੇ ਆਪਣੇ ਮੋਢਿਆਂ ਤੇ ਉੱਤੇ ਹੀ ਰੱਖ ਲਿਆ ਮੂਹਰਲਾ ਪਾਸਾ।
ਮੇਨ ਰੋਲ ਸੀ ਇਹਦਾ। ਉਹਨਾਂ ਦਾ ਰੋਜ਼ ਦਾ ਕੰਮ ਹੈ ਵਿਚਾਰਿਆਂ ਦਾ, ਰੋਜ਼ ਦਾ ਕੰਮ ਹੈ।
ਹਾਂ, ਉਹ ਕਹਿੰਦਾ ਵੀ ਐਂ ਤਾਂ ਘਰੀਟ ਪੈ ਜੂਗੀ ਇਹ ਤੇ।
ਹਾਂ, ਉਹਨੂੰ ਐਸੀ ਘਰੀਟ ਨਾ ਪਵੇ। ਨਹੀਂ ਨਹੀਂ, ਵਿਚਾਰਾ ਠੀਕ ਸੀ, ਉਹ ਛੱਡਣ ਆਇਆ ਸੀ, ਉਹਨੇ ਆਪਣੇ ਜਿੰਨੇ ਪੈਸੇ ਬਣਦੇ ਉਹ ਲਏ, ਤੇ ਫਿਰ ਵੀ ਉਹ ਵਿਚਾਰਾ ਉੱਪਰ ਰਖਾ ਕੇ ਗਿਆ। ਤੇ ਵਧੀਆ। ਬਾਕੀ ਸਾਡੇ ਦੋ ਇੱਧਰ ਭਰਾ ਨੇ, ਉਹਨਾਂ ਨੂੰ ਹੀ ਆਵਾਜ਼ ਮਾਰ ਲੈਂਦੇ ਹੁੰਦੇ ਆ ਕੋਈ ਕੰਮ ਹੋਵੇ, ਤੇ ਉਹ ਚੜਾ ਗਏ ਨੇ। ਅਵਤਾਰ ਕੋਲ ਤਾਂ ਨਹੀਂ ਇਕੱਲੇ ਤੋਂ ਚੜ੍ਹਨ ਹੋਇਆ,
ਨਹੀਂ, ਮੈਂ ਇਕੱਲੇ ਤੋਂ ਕਿੱਥੇ, ਮੈਂ ਕਹਿੰਦਾ ਆਪਣੇ ਆਪ ਦੋ ਜਾਂ ਤਿੰਨ ਜਣੇ ਤੋਂ ਵੀ ਨਹੀਂ ਚੱਜ ਨਾਲ ਚੜ੍ਹਨਾ ਸੀਗਾ ਇਹ, ਚਾਰ ਜਣਿਆਂ ਨੇ ਚੜਾਇਆ।
ਇਕੱਲੇ ਨਹੀਂ, ਮਤਲਬ ਦੋ ਜਾਣੇ, ਇੱਕ ਉਹ ਲੱਗ ਜੂਗਾ, ਹੂੰ, ਚਾਰ ਜਾਣੇ ਨੀ ਚੜ੍ਹਨਾ। ਸੱਚ ਆਹ ਤਾਂ ਦਿਖਾਇਆ ਨਹੀਂ, ਆ ਵੀ ਓਪਨ ਹੁੰਦਾ ਸੱਚ ਦਿਮਾਗ ਦੇ ਨਾਲ।
ਹਾਂ, ਇਧਰੋਂ ਵੀ ਉੱਠ ਜਾਂਦਾ ਇਹ।
ਤੇ ਪੂਰਾ ਬੋਰਡ ਹੀ ਇਹ, ਬੋਰਡ ਹੀ ਇਹ, ਕੋਈ ਸਰਮਾਈਕਾ ਵਗੈਰਾ ਨਹੀਂ ਲੱਗਿਆ।
ਹਾਂ,
ਸਟੱਡੀ ਟੇਬਲ ਵੀ ਯੂਜ਼ ਹੋ ਸਕਦਾ ਨਾ ਖੁੱਲਾ।
ਇਹ ਉਹ ਪੀਆਨੋ ਵਜਾਉਣ ਵਾਸਤੇ ਵੀ ਆ।
ਉਹ ਭਾਈ ਪਤਾ ਕੀ ਕਹਿੰਦਾ,
ਹਾਂ, ਉਹੀ ਕਹਿ ਰਹੀ ਸੀ ਮੈਂ ਵੀ।
ਉਹ ਜਿੱਦਾਂ ਤੋਂ ਟੇਬਲ ਲੈ ਕੇ ਆਏ ਆ ਨਾ, ਜਿੱਦਾਂ ਟੇਬਲ ਲੈ ਕੇ ਆਇਆ, ਉਹ ਕਹਿੰਦੇ ਕਿ ਅਸੀਂ ਨਾ ਇਹਨੂੰ ਐਡਲੀ ਡਾਈਨਿੰਗ ਐਜ਼ ਲਈ ਡਾਈਨਿੰਗ ਟੇਬਲ ਵੀ ਯੂਜ਼ ਕਰਦੇ ਆ। ਅਸੀਂ ਕਹਿੰਦੇ ਕੁਰਸੀਆਂ ਰੱਖ ਲੈਂਦੇ ਹਾਂ, ਥਾਲੀਆਂ ਰੱਖ ਲੈਂਦੇ ਹਾਂ, ਰੋਟੀਆਂ ਖਾ ਲੈਂਦੇ ਹਾਂ। ਉਹਨਾਂ ਦੇ ਨੀਵੇਂ ਸੀ ਨਾ, ਸਾਡੇ ਤਾਂ ਨਹੀਂ ਬਣਨਾ, ਅਸੀਂ ਤਾਂ ਕੁਰਸੀ ਤੋਂ ਨੀਵੇਂ ਹੋ ਜਾਣਾ, ਉਹ ਉਹਨਾਂ ਦਾ ਨੀਵਾਂ ਸੀ।
ਹੂੰ ਇਹ ਮੇਨਲੀ ਖੜ ਕੇ ਬਣਾ, ਖੜ ਕੇ ਵਾਸਤੇ ਸਿਸਟਮ ਵਧੀਆ ਹੈ।
ਮੈਂ ਤਾਂ ਆਪਣੇ ਮੇਨ ਇਸੇ ਵਾਸਤੇ ਲਿਆਂਦਾ। ਚੇਅਰ ਲਿਆਵਾਂਗੇ ਤਾਂ ਚੇਅਰ ਵੱਡੀ ਹੋ ਜਾਂਦੀ ਹੈ ਸਰ, ਚੇਅਰ।
ਤੇ ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਣ ਵੀ ਅਸੀਂ ਇਹ ਟੇਬਲ ਲਿਆਂਦਾ
ਸਹੀ ਕੀਤਾ ਕਿ ਗਲਤ ਕੀਤਾ ਇਹ ਵੀ ਦੱਸਿਓ।
ਕਿਵੇਂ ਕੀਤਾ, ਵਧੀਆ ਕੀਤਾ।
ਹਾਂ, ਕਿ ਬਹਿ ਕੇ ਵੀਡੀਓ ਸਹੀ ਲੱਗਦੀਆਂ ਸੀ ਕਿ ਐਵੇਂ ਹੀ। ਕੋਈ ਗੱਲ ਨਹੀਂ, ਜੇ ਬਹਿ ਕੇ ਵੀ ਬਣਾ ਦਿਆ ਕਰਾਂਗੇ, ਟੇਬਲ ਤੇ ਬਣਾ ਦਿਆ ਕਰਾਂਗੇ। ਇਹ ਥੋੜਾ ਜਿਹਾ ਮੌਸਮ ਚੇਂਜ ਹੋ ਗਿਆ ਕਿਉਂਕਿ ਗਰਮੀ ਬੜੀ, ਹੁਣ ਤੁਸੀਂ ਦੇਖ ਸਕਦੇ ਹੋ ਸਾਨੂੰ ਕਿੰਨੇ ਪਸੀਨੇ ਆ ਰਹੇ ਨੇ। ਤੇ ਟੇਬਲ ਅੰਦਰ ਤਾਂ ਅਸੀਂ ਲੈ ਕੇ ਨਹੀਂ ਜਾਣਾ, ਇੱਥੇ ਰੱਖਾਂਗੇ ਲੌਬੀ 'ਚ ਹੀ, ਇੱਥੇ ਰੱਖਣਾ ਪੈਣਾ, ਉੱਧਰ ਰੱਖ ਲਾਂਗੇ ਦੀਵਾਨ ਬੈੱਡ, ਹੋਰ ਕਿਤੇ ਲਾਉਣਾ ਪੈਣਾ ਆਪਾਂ ਨੂੰ,
ਪੱਖੇ ਦੀ ਆਵਾਜ਼ ਜ਼ਿਆਦਾ ਸੀ, ਮੈਂ ਕਿਹਾ ਇੱਕ ਵਾਰ ਬੰਦ ਕਰਕੇ ਫਿਰ ਆਵਾਜ਼ ਕਰੀਏ ਹੈ।
ਤੇ ਉੱਥੇ ਲਾਵਾਂਗੇ। ਤੇ ਪਿੱਛੇ ਬੈਕਗ੍ਰਾਉਂਡ ਆਪਣੇ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪਿਤਾ ਜੀ ਦੀ ਫੋਟੋ ਲੱਗੀ ਹੋਈ ਹੈ, ਤੇ ਆਪਾਂ ਐਂ ਹੀ ਬਣਾਉਣੀ ਪੈਣੀ।
ਹੂੰ
ਸਰਦੀ 'ਚ ਵੀਡੀਓ ਤੁਹਾਨੂੰ ਸਾਰੀਆਂ ਇਸ ਟੇਬਲ ਤੇ ਮਿਲਣਗੀਆਂ, ਗਰਮੀ ਗਰਮੀ 'ਚ ਏਸੀ ਥੱਲੇ ਮਿਲਣਗੀਆਂ। ਤੇ ਚਲੋ ਹੁਣ ਅਸੀਂ ਰੋਟੀ ਪਾਣੀ ਬਣਾ ਲਈਏ, ਸਾਨੂੰ ਚਾਅ ਹੀ ਇੰਨਾ ਚੜ੍ਹ ਗਿਆ, ਇੰਨਾ ਚਾਅ ਚੜ੍ਹ ਗਿਆ। ਜਦੋਂ ਘਰੇ ਕੋਈ ਵੀ ਨਵੀਂ ਚੀਜ਼ ਆਉਂਦੀ, ਚਾਹੇ ਰੁਪਈਏ ਦੀ ਆਉਂਦੀ ਹੋਵੇ ਨਵੀਂ ਚੀਜ਼, ਹਨਾ, ਉਹਦੀ ਖੁਸ਼ੀ ਜਿਹੜੀ ਅਲੱਗ ਹੀ ਹੁੰਦੀ ਹੈ। ਤੇ ਕੱਲ੍ਹ ਅਸੀਂ, ਮੈਂ ਤੇ ਅਵਤਾਰ ਗਏ, ਅਸੀਂ ਦੇਖ ਪਰਸੋਂ ਗਏ ਸੀ, ਪਰਸੋਂ ਗਏ, ਫਿਰ ਅਸੀਂ ਟੇਬਲ ਜਿਹੜੇ ਦੇਖੇ,
ਹੂੰ ਹੂੰ ਉਹਨਾਂ ਸਾਨੂੰ ਕਿਹਾ ਸ਼ਨੀਵਾਰ ਨੂੰ ਮਿਲ ਜੂਗਾ, ਪਰ ਉਹਨਾਂ ਨੇ ਸ਼ੁੱਕਰਵਾਰ ਹੀ ਸਾਨੂੰ ਬਣਾ ਕੇ ਦਿੱਤਾ।
ਹਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਕਹਿੰਦੇ ਸੰਡੇ ਤੱਕ ਮਿਲੇਗਾ, ਮੈਂ ਕਿਹਾ ਨਹੀਂ, ਕੋਸ਼ਿਸ਼ ਕਰਿਓ ਸੈਟਰਡੇ ਨੂੰ ਦੇ ਦਿਓ। ਉਹਨਾਂ ਅੱਜ ਫਰਾਈਡੇ ਨੂੰ ਸਾਨੂੰ ਟੇਬਲ ਭੇਜਤਾ।
ਠੀਕ ਹੈ, ਪ੍ਰੈਸ ਟੇਬਲ ਲਾ ਲਓ, ਪ੍ਰੈਸ ਕਰਨ ਨੂੰ ਵੀ ਸੌਖਾ ਤਾਂ ਸਾਰੇ ਕੰਮ ਲਈ ਵਧੀਆ।
ਸਹੀ ਹੈ। ਹੂੰ ਖੜੇ ਖੜੇ ਕੰਮ ਹੋ ਜਾਇਆ ਕਰੂਗਾ।
ਇਹਦੇ ਉੱਤੇ ਕੱਪੜਾ ਵਿਛਾਉਣਾ ਪੈਣਾ, ਸੂਟ ਤਿਲਕ ਜਾਂਦਾ।
ਹੂੰ
ਜਿਹੜਾ ਨਹੀਂ ਉਹ ਸਰਮਾਈਕੇ ਵਾਲਾ ਜਿਹੜਾ ਸਾਡਾ ਪਿੰਡ ਵਾਲਾ ਨਾ, ਉਹ ਤੋਂ ਜ਼ਿਆਦਾ ਤਿਲਕਦਾ।
ਮੈਂ ਕਹਿੰਦਾ ਵੀ ਆਪਾਂ ਉਹ ਚ ਲੈ ਖੇਸ ਨਹੀਂ ਲੈਂਦੇ, ਖੇਸ ਟਾਈਪ ਦਾ ਕੱਪੜਾ ਉਹ ਜਿਹਾ ਜਾਂ ਤਾਂ ਖੇਸ ਜਾਂ
ਖੇਸ, ਹਾਂ ਹਾਂ, ਖੇਸ ਖੇਸ ਹੈਗੇ ਨੇ ਘਰੇ।
ਪਹਿਲਾਂ ਖੇਸ ਰੱਖ ਲਿਓ, ਫਿਰ ਉਹ ਖੇਸ ਦੇ ਉੱਤੇ ਕੱਪੜਾ ਰੱਖ ਲਿਓ।
ਦਰੀ, ਜਾਂ ਦਰੀ ਉੱਤੇ ਰੱਖ ਕੇ ਫਿਰ ਚਾਦਰ ਵਿਛਾ ਦਿੰਦੇ ਹਾਂ, ਉਹ ਸਹੀ ਰਹੂਗਾ।
ਹਾਂ, ਖੇਸ ਕੋਈ ਚੱਕਰ ਹੀ ਨਹੀਂ। ਤੇ ਚਲੋ ਜੀ, ਹੁਣ ਰੋਟੀ ਪਾਣੀ ਬਣਾ ਲਈਏ ਤੇ ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ।
ਹੂੰ ਤੇ ਗਰਮੀ ਫੇਰ ਲੱਗਣ ਲੱਗ ਪਈ, ਮੈਂ ਪੱਖਾ ਲਾਉਣ ਲੱਗਾ।
ਹੋ ਹੋ ਹੋ, ਗਰਮੀ, ਸਵੇਰੇ ਮੀਂਹ ਪਿਆ ਸੀ ਪਰ ਸਾਡੇ ਘਰੇ ਲੱਗ ਨਹੀਂ ਰਿਹਾ, ਸਾਡੇ ਮਤਲਬ ਸੰਗਰੂਰ ਲੱਗ ਨਹੀਂ ਰਿਹਾ ਕਿ ਮੀਂਹ ਪਿਆ ਸੀ। ਮਾੜਾ ਜਿਹਾ ਸਾਈਡ ਤੇ ਲਾਓ, ਰਾਹ 'ਚ ਥੋੜ੍ਹੀ ਰੱਖਣਾ। ਇਹਦਾ ਆ ਚੱਕਰ ਐਵੇਂ ਨਹੀਂ ਚੱਕਿਆ ਜਾਂਦਾ ਇਹ ਨਾ, ਕਿ ਬੰਦਾ ਇੱਥੋਂ ਚੱਕ ਲਏ, ਇਹ ਖੁੱਲ ਜਾਂਦਾ ਨਾ।
ਉਹੀ ਤਾਂ ਚੱਕਰ ਹੈ। ਜਾਂ ਤਾਂ ਇਹਦਾ ਉੱਥੇ ਕੋਈ ਲੌਕ ਫਸਾ ਦੇਣਾ ਚਾਹੀਦਾ ਸੀਗਾ।
ਹਾਂ, ਕੋਈ ਲੋਕ ਲੱਗਦਾ ਹਨਾ।
ਵੀ ਲੌਕ ਲੱਗ ਜਾਂਦਾ।
ਹਾਂ, ਚਲੋ ਕੋਈ ਨਾ ਜੀ, ਮੈਂ ਦਾਲ ਨੂੰ ਤੜਕਾ ਲਾ ਲਾਂ। ਤੁਸੀਂ ਬਣੇ ਰਹੋ ਵਲੌਗ 'ਚ, ਕਰਦੇ ਹਾਂ ਸ਼ੁਰੂ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ। ਮੈਂ ਦਾਲ ਨੂੰ ਤੜਕਾ ਲਾ ਲਾਂ ਪਹਿਲਾਂ।